ਹੈਲੋ, ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਬਾਜੂ ਦੀ ਕਟਿੰਗ ਆਸਾਨ ਤਰੀਕੇ ਨਾਲ, ਬਾਜੂ ਦੀ ਕਾਟ ਪਾਣੀ ਦੱਸਾਂਗੇ ਕਿ ਆਪਾਂ ਬਾਜੂ ਦੀ ਕਾਟ ਕਿਵੇਂ ਪਾਣੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਬੈਲ ਆਈਕਨ ਨੂੰ ਪ੍ਰੈਸ ਵੀ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਗਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਇਹ ਕੱਪੜਾ ਲਿਆ ਹੈ ਬਾਜੂ ਦੀ ਕਟਿੰਗ ਵਾਸਤੇ। ਇਹਦੀ ਲੰਬਾਈ ਹੈਗੀ ਏ 19.5 ਇੰਚ ਹੈ ਤੇ ਚੌੜਾਈ ਆਪਾਂ ਲਈ ਹੈ ਇਹਦੀ 9.5 ਇੰਚ। ਆਪਾਂ ਬਾਜੂ ਤਿਆਰ ਕਰਨੀ ਹੈ 17.5 ਇੰਚ ਤੇ ਅੱਗੋਂ ਮੋਰੀ ਜਿਹੜੀ ਉਹ ਰੱਖਣੀ ਹੈ 5.5 ਇੰਚ। ਆਪਾਂ ਹੁਣ ਬਾਜੂ ਦੀ ਕਾਟ ਪਾਉਂਦੇ ਹਾਂ। ਇੱਥੋਂ ਆਪਾਂ ਬਾਜੂ ਦੀ ਕਾਟ ਪਾਵਾਂਗੇ 3.5 ਇੰਚ। 3.5 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਇੱਥੋਂ ਵੀ 3.5 ਇੰਚ ਲੈ ਕੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ 1.5 ਇੰਚ ਫੋਲਡ ਕਰਨ ਵਾਸਤੇ ਰੱਖਾਂਗੇ, ਉੱਥੇ ਵੀ ਆਪਾਂ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਦੀ ਕਾਟ ਪਾਉਣੀ। ਇੱਥੋਂ ਆਪਾਂ 2 ਇੰਚ ਤੇ ਨਿਸ਼ਾਨ ਲਾ ਲੈਣਾ, 2, 1.75 ਇੰਚ ਤੇ। ਇਹ ਬਾਜੂ ਦੀ ਕਾਟ ਹੈ ਜੀ। ਅਗਰ ਕਿਸੇ ਵੀ ਸ਼ਰਟ ਦੀ ਚੌੜਾਈ, ਯਾਨੀ ਕਿ ਜਿਹੜੀ ਛਾਤੀ ਦਾ ਨਾਪ ਹੈ, 18 ਇੰਚ ਹੋਵੇ, 17 ਇੰਚ ਹੋਵੇ, 19, 20 ਹੋਵੇ, 21 ਵੀ ਹੋਵੇ, ਤਾਂ ਆਪਾਂ 9, ਅਗਰ ਤਾਂ 20 ਤੋਂ ਥੱਲੇ ਹੀ ਹੈ, 20 ਤੱਕ ਹੈ ਤਾਂ 9 ਇੰਚ ਹੀ ਆਪਾਂ ਇੱਥੋਂ ਰੱਖਣਾ। ਅਗਰ 21 ਹੈ ਤਾਂ 22 ਹੈ, 9.5 ਇੰਚ ਵੀ ਲੈ ਸਕਦੇ ਹਾਂ ਇੱਥੋਂ, 9.5 ਇੰਚ। ਅਗਰ ਉਸ ਤੋਂ ਜ਼ਿਆਦਾ 23, 24, 25 ਤਾਂ ਆਪਾਂ ਫਿਰ 10 ਇੰਚ ਲੈਣਾ ਹੈ, ਜਾਂ 24, 25 ਹੈ ਤਾਂ 10.5 ਇੰਚ, ਇੱਥੋਂ ਆਪਾਂ 10.5 ਇੰਚ ਲੈਣਾ ਚੌੜਾਈ ਬਾਜੂ ਦੀ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਕਟਿੰਗ ਕਰਦੇ ਹਾਂ।
ਇੱਥੋਂ ਆਪਾਂ 5 ਇੰਚ ਰੱਖਣਾ, ਆਪਾਂ 5 ਇੰਚ ਤੇ ਰੱਖ ਕੇ ਇੱਥੇ ਨਿਸ਼ਾਨ ਲਾ ਦਾਂਗੇ। 1.5 ਇੰਚ ਆਪਾਂ ਵਿੱਚ ਮਾਰਜਨ ਛੱਡਾਂਗੇ। ਐਕਸਟਰਾ ਕੱਪੜਾ ਆਪਾਂ ਕੱਟ ਦਾਂਗੇ। ਇਹ ਆਪਣੀ ਬਾਜੂ ਕਟਿੰਗ ਹੋ ਗਈ ਆ। ਇਹਦੇ ਉੱਤੇ ਜਿਹੜੀ ਆਪਾਂ ਕਾਟ ਪਾਉਣੀ ਹੈ, ਉਹ ਆਪਾਂ ਪਾਉਣੀ ਹੈ। ਇੱਥੇ ਆਪਾਂ ਕਾਟ ਪਾਵਾਂਗੇ। ਇੰਚ ਇੰਚ ਦੀ ਕਾਟ ਬਹੁਤ ਹੁੰਦੀ ਹੈ, 1 ਇੰਚ ਦੀ ਕਾਟ ਪਾਈ ਦੀ ਹੈ ਇੱਥੇ। ਇੱਥੋਂ ਵੀ ਆਪਾਂ ਕੱਟ ਦਾਂਗੇ। ਇੱਕ ਪੱਲਾ ਚੱਕ ਕੇ ਕੱਟਣਾ, ਇੱਕ ਪੱਲਾ, ਇੱਕ ਨੂੰ ਥੱਲੇ ਹੀ ਰੱਖਣਾ। ਆ ਲਓ ਜੀ, ਇਹ ਆਪਾਂ ਅੱਗੇ ਵਾਲੀ ਕਾਟ ਪਾਈ ਹੈ। ਇਹ ਆਪਣੀਆਂ ਦੋ ਬਾਜੂ ਨਹੀਂ ਹੈਗੀਆਂ, ਆਪਾਂ ਵੈਸੇ ਤੁਹਾਨੂੰ ਦੱਸਣ ਵਾਸਤੇ ਫਾਲਤੂ ਕੱਪੜੇ ਤੇ ਬਾਜੂ ਕੱਟੀ ਹੈ, ਕਿਉਂਕਿ ਅਗਰ ਜਿਹੜੀ ਆਪਾਂ ਸੂਟ ਦੀ ਬਾਜੂ ਕੱਟਦੇ ਹਾਂ, ਫਿਰ ਉਹਦੇ ਤੇ ਨਿਸ਼ਾਨ ਨਹੀਂ ਲਾ ਸਕਦੇ ਆਪਾਂ ਇੰਨੇ ਡਾਰਕ ਡਾਰਕ, ਤਾਂ ਆਪਾਂ ਐਕਸਟਰਾ ਕੱਪੜੇ ਤੇ ਬਾਜੂ ਕੱਟੀ ਹੈ, ਤਾਂ ਇੱਕ ਸਿੰਗਲ ਬਾਜੂ ਹੀ ਹੈ। ਇਹ ਆਪਾਂ ਅਗਲੀ ਕਾਟ ਪਾਈ ਹੈ ਤੇ ਇੱਥੋਂ ਜਿਹੜੀ ਕਾਟ ਸੀਗੀ ਆਪਾਂ 3.5 ਇੰਚ ਦੀ ਪਾਈ ਹੈ। ਚਲੋ ਜੀ, ਇਹ ਸੀਗੀ ਆਪਣੀ ਬਾਜੂ ਦੀ ਕਾਟ। ਧੰਨਵਾਦ ਜੀ।